ਦਰਬਾਰ ਬਾਬਾ ਨਗਈਏ ਸ਼ਾਹ ਰਤਨੇ ਸ਼ਾਹ ਪਿੰਡ ਜੰਡ ਵਿਖੇ ਸਲਾਨਾ ਜੋੜ ਮੇਲਾ ਕਰਵਾਇਆ ਗਿਆ। ਇਹ ਮੇਲਾ ਬਾਬਾ ਚਮਨ ਲਾਲ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੇਲੇ ਵਿੱਚ ਝੰਡੇ ਦੀ ਰਸਮ ਅਦਾ ਕਰਨ ਤੋਂ ਬਾਅਦ ਵੱਖ-ਵੱਖ ਪੰਜਾਬੀ ਗਾਇਕਾਂ ਵੱਲੋਂ ਆਪਣੇ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਗੀਤਕਾਰ ਪੰਛੀ ਡੱਲੇਵਾਲ ਨੇ ਸਟੇਜ ਸਕੱਤਰ ਦੀ ਭੂਮਿਕਾ ਬਾਖੂਬੀ ਨਿਭਾਈ। ਬਾਬਾ ਚਮਨ ਲਾਲ ਨੇ ਮੇਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਤੇ ਮੇਲੇ ਵਿੱਚ ਸਹਿਯੋਗ ਕਰਨ ਵਾਲਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਨਗਰ ਜੰਡ ਵਿਖੇ ਦਰਬਾਰ ਗੌਂਸ ਪੀਰ ਗਿਆਰ੍ਹਵੀਂ ਵਾਲੀ ਸਰਕਾਰ ਜੀ ਦਾ ਸਾਲਾਨਾ ਜੋੜ ਮੇਲਾ ਜਿਹੜਾ ਦਰਬਾਰ ਬਾਪੂ ਨਗਾਈਏ ਸ਼ਾਹ ਜੀ, ਬਾਪੂ ਰਤਨੇ ਸ਼ਾਹ ਸ਼ਾਹ ਜੀ ਦੇ ਪਿੰਡ ਜਲੰਧਰ ਵਿਖੇ ਮਨਾਇਆ ਗਿਆ, ਜਿਹੜਾ ਕਿ ਅੱਜ ਸਤਾਰਾਂ ਜੂਨ ਨੂੰ ਬਹੁਤ ਵੱਡੇ ਵੱਡੇ ਕਲਾਕਾਰ ਜਿਹੜੇ ਦਰਬਾਰ ਤੇ ਆਏ ਆ ਤੇ ਜੇ ਇਸ ਮੇਲੇ ਦੀ ਅਗਵਾਈ ਜਿਹੜੀ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸਾਈਂ ਚਮਨੇ ਸ਼ਾਹ ਜੀ ਉਹਨਾਂ ਨੇ ਕੀਤੀ ਆ। ਔਰ ਧੰਨਵਾਦੀ ਹਾਂ ਜਿੰਨੀ ਵੀ ਸੰਗਤ ਆਈ ਆ, ਵੱਖ-ਵੱਖ ਦਰਬਾਰਾਂ ਤੋਂ ਮਹਾਂਪੁਰਸ਼ ਆਏ ਆ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜੈ ਪੀਰਾਂ ਦੀ, ਹੈ ਪੀਰਾਂ ਦੀ, ਕਹਿ ਪੀਰਾਂ ਦੀ, ਸਹਿ ਪੀਰਾਂ ਦੀ।